بڈھے درخت کا پیغام۔
ਜੀ, ਬਿਸਮਿੱਲਾਹ کریں۔
تو ਸਰਕਾਰ وہ کہتا ہے ਜੀ ਕਿ ਵਰ੍ਹਿਆਂ ਤੋਂ ਖੜ੍ਹਾ ਇੱਥੇ ਛਾਂ ਪਿਆ ਵੰਡਣਾ, ਕਿਸੇ ਕੋਲੋਂ ਰੋਟੀ ਸ਼ੋਟੀ ਪਾਣੀ ਨਹੀਂ ਮੈਂ ਮੰਗਣਾ। ਤੇ ਘੜੀਆਂ ਮੈਂ ਦੁੱਖ ਸੁੱਖ ਦੀਆਂ ਇੱਥੇ ਕੱਢੀਆਂ, ਯਾਦਾਂ ਨੇ ਹਜ਼ਾਰ ਮੇਰੀ ਜੜ੍ਹਾਂ ਵਿੱਚ ਦੱਬੀਆਂ।
ਆਹਾ।
ਗਹਿਰੀ ਬਾਤ।
ਤੇ ਮੇਰੇ ਥੱਲੇ ਪਿਆਰ ਦੀਆਂ ਪੀਂਘਾਂ ਕਈ ਪਾਈਆਂ ਨੇ, ਨਿੱਕੇ ਨਿੱਕੇ ਬੱਚਿਆਂ ਨੇ ਕੀਤੀਆਂ ਪੜ੍ਹਾਈਆਂ ਨੇ।
ਕੀਤੀਆਂ ਪੜ੍ਹਾਈਆਂ ਨੇ, ਮੈਂ ਕਿਹਾ ਕੀਤੀਆਂ ਬੁਰਾਈਆਂ ਨੇ।
ਤੇ ਤਪਦੀ ਦੁਪਹਿਰਾਂ ਵਿੱਚ ਸੁੱਖ ਕਈ ਲਿਆ ਏ, ਮੇਰੇ ਉੱਤੇ ਚੜ੍ਹ ਕੇ ਕੋਈ ਲੁਕਿਆ ਵੀ ਰਿਹਾ ਏ। ਤੇ ਹੇਠ ਮੇਰੇ ਬਹਿ ਕੇ ਲੋਕੀ ਫੈਸਲੇ ਨਿਬੇੜਦੇ।
ਆਹਾ।
ਤੇ ਬੁੱਢੇ ਮੇਰੀ ਛਾਂ ਥੱਲੇ ਤਾਸ਼ ਰਹਿੰਦੇ ਖੇਡਦੇ।
ਹਾਏ ਹਾਏ ਹਾਏ।
ਤੇ ਰੱਬ ਸੋਹਣੇ ਦਿੱਤਾ ਮੈਨੂੰ ਰੰਗ ਜਿਹੜਾ ਹਰਾ ਏ, ਇਹ ਸਾਰਿਆਂ ਹੀ ਰੰਗਾਂ ਵਿੱਚੋਂ ਰੰਗ ਇਹੋ ਖਰਾ ਏ।
ਸੱਚ ਹੈ।
ਤੇ ਮੀਂਹ ਵਿੱਚ ਨਹਾ ਕੇ ਤੇ ਲਿਸ਼ਕਾਂ ਮੈਂ ਮਾਰਦਾ, ਠੰਡੀਆਂ ਹਵਾਵਾਂ ਨਾਲ ਦਿਲਾਂ ਨੂੰ ਮੈਂ ਠਾਰਦਾ।
ਹਾਏ ਹਾਏ। ਵਾਹ ਵਾਹ ਵਾਹ।
ਤੇ ਮੇਰੇ ਉੱਤੇ ਟੱਬਰਾਂ ਦੇ ਟੱਬਰ ਨੇ ਵਸਦੇ, ਚਿੜੀਆਂ ਤੇ ਕਾਵਾਂ ਵਾਲੇ ਆਲ੍ਹਣੇ ਨੇ ਹੱਸਦੇ।
ਵਾਹ ਵਾਹ।
ਤੇ ਮੇਰਾ ਵੀ ਸੀ ਵਸਦਾ ਕਦੀ ਇੱਥੇ ਕੁਨਬਾ, ਮੇਰਾ ਵੀ ਸੀ ਵਸਦਾ ਕਦੀ ਇੱਥੇ ਕੁਨਬਾ, ਵੱਢ ਦਿੱਤੇ ਮੇਰੇ ਸਾਰੇ, ਹੁਣ ਕੋਈ ਨਹੀਂ ਲੱਭਦਾ।
ਵਾਹ ਵਾਹ।
ਤੇ ਤੁਹਾਡੀਆਂ ਤਰੱਕੀਆਂ 'ਚ ਸਾਡਾ ਕੀ ਕਸੂਰ ਏ? ਉਹ ਸਾਨੂੰ ਇੱਕ ਦੂਜੇ ਕੋਲੋਂ ਕਾਹਨੂੰ ਕੀਤਾ ਦੂਰ ਏ?
ਵਾਹ, ਕੀਤਾ ਦੂਰ।
ਮੈਂ ਵੀ ਕਿਸੇ ਹੱਥਾਂ ਦਾ ਲਾਇਆ ਹੋਇਆ ਬੂਟਾ ਵਾਂ, ਵਿੱਚੋਂ ਟੁੱਟ ਗਿਆ ਵਾਂ, ਉੱਤੋਂ ਭਾਵੇਂ ਸਬੂਤਾ ਵਾਂ।
ਹਾਏ ਹਾਏ।
ਤੇ ਸਾਡੇ ਸਿਰ ਉੱਤੇ ਤੁਸੀਂ ਸਾਹ ਲਈ ਜਾਂਦੇ ਹੋ।
ਬਿਲਕੁਲ ਐਸੇ ਹੀ ਹੈ।
ਉਹ ਸਾਡੇ ਸਿਰ ਉੱਤੇ ਤੁਸੀਂ ਸਾਹ ਲਈ ਜਾਂਦੇ ਹੋ, ਹੋਸ਼ ਕਰੋ, ਆਪਣੇ ਹੀ ਸਾਹ ਪਏ ਮੁਕਾਂਦੇ ਹੋ।
ਕਿਆ ਬਾਤ।
ਤੇ ਅਸੀਂ ਜੇ ਨਾ ਹੋਈਏ, ਤੁਸੀਂ ਪਲ ਵੀ ਨਹੀਂ ਕੱਢਣਾ। ਗੱਡੀਆਂ ਤੇ ਬਿਲਡਿੰਗਾਂ 'ਚ ਸਾਹ ਤੁਹਾਡਾ ਘੁੱਟਣਾ।
ਐਸੇ ਹੀ ਹੈ, ਸਮਝ ਜਾਏਂ تو।
ਤੇ ਸਾਨੂੰ ਵੀ ਕੋਈ ਸੁੱਖ ਦਾ ਸਾਹ ਹੁਣ ਲੈਣ ਦਿਓ। ਵਾਸਤਾ ਏ ਜੱਗ ਸਾਰਾ ਹਰਾ ਭਰਾ ਰਹਿਣ।
ਬਹੁਤ ਅੱਛੀ ਬਾਤ ਹੈ।